ਹਾਂ ਪੀਐਸ ਟੈਟ ਦਾ ਜਿਹੜਾ ਟੌਪਿਕ ਹੈਗਾ ਸੋਸ਼ਲਾਈਜੇਸ਼ਨ, ਪੰਜਾਬੀ ਵਿੱਚ ਇਹਨੂੰ ਅਸੀਂ ਸਮਾਜੀਕਰਨ ਵੀ ਕਹਿੰਦੇ ਹੈਗੇ। ਅੱਜ ਅਸੀਂ ਕਰਨ ਜਾ ਰਹੇ ਹਾਂਗੇ ਪੀਐਸ ਟੈਟ 2025 ਲਈ ਸੋਸ਼ਲਾਈਜੇਸ਼ਨ ਟੌਪਿਕ, ਜਿਹੜਾ ਕਿ CDP ਦੇ ਵਿੱਚੋਂ ਜਿਹੜਾ ਟੌਪਿਕ ਹੈਗਾ ਇੰਪੋਰਟੈਂਟ ਹੈਗਾ। ਇਹਨੂੰ ਪੰਜਾਬੀ ਵਿੱਚ ਮਨੋਵਿਗਿਆਨ ਵੀ ਕਿਹਾ ਜਾਂਦਾ ਗਾ। ਠੀਕ ਹੈ, ਵੀ ਬੱਚੇ ਨੂੰ ਆਪਾਂ ਕਿਸ ਤਰ੍ਹਾਂ ਕੀ ਸਮਝਣਾ ਗਾ। ਸੋਸ਼ਲਾਈਜੇਸ਼ਨ ਦੇ ਵਿੱਚ ਕੀ ਹੁੰਦਾ ਗਾ? It is process of the interaction through which is the growing individual learn the habit, attitudes, value and beliefs of the social group into which has been born. ਠੀਕ ਹੈ, ਜਿਹੜਾ ਬੱਚਾ ਗਾ, ਜਦੋਂ ਮਤਲਬ ਕਿ ਆਪਾਂ ਦੇਖਦੇ ਹਾਂ ਕਿ ਸਕੂਲ ਵਿੱਚ ਜਾਂਦਾ ਗਾ, ਤਾਂ ਜਿਹੜੀ ਇੰਟਰੈਕਸ਼ਨ ਕੀ ਹੁੰਦੀ ਹੈਗੀ, ਉਹ ਟੀਚਰ ਨਾਲ ਕੀ ਹੈ, ਕਿੱਦਾਂ ਬਿਹੇਵ ਕਰਦੇ ਨੇ, ਠੀਕ ਹੈ, ਟੀਚਰ ਉਹਨੂੰ ਸਿਖਾਉਂਦੇ ਨੇਗੇ। ਤਾਂ ਇੱਕ ਤਰ੍ਹਾਂ ਕੀ ਕਰ ਰਿਹਾ ਹੈਗਾ ਉਹ ਘਰ ਦੇ ਵਿੱਚੋਂ ਬਾਹਰ ਨਿਕਲ ਰਿਹਾ, ਤਾਂ ਉਹਦੇ ਲਈ ਇੱਕ ਦੂਜਾ ਸਮਾਜੀਕਰਨ ਹੋ ਗਿਆ। ਭਾਵ ਉਹ ਸਮਾਜ ਦੇ ਵਿੱਚ ਕਿੱਦਾਂ ਵਿਚਰਦਾ ਗਾ, ਠੀਕ ਹੈ, ਉਹਦੀਆਂ ਜਿਹੜੀਆਂ ਆਦਤਾਂ ਨੇਗੀਆਂ, ਜਿਹੜੀਆਂ ਉਹਨਾਂ ਦੇ ਕਦਰਾਂ ਕੀਮਤਾਂ ਨੇਗੀਆਂ, ਉਹਨਾਂ ਦੇ ਕਿਹੜੇ ਸਮਾਜਿਕ ਗਰੁੱਪ ਨੇਗੇ, ਠੀਕ ਹੈ। ਇਸ ਤਰ੍ਹਾਂ ਜਿਹੜਾ ਸਮਾਜੀਕਰਨ ਹੈਗਾ, ਬੱਚੇ ਨੂੰ ਕੀ ਆ, ਸਮਾਜ ਦੇ ਵਿੱਚ ਰਹਿਣਾ ਸਿਖਾਉਂਦਾ ਗਾ। ਤਾਂ ਸਮਾਜ ਅਕੋਰਡਿੰਗ ਕੀ ਆਪਾਂ ਨੂੰ ਚੱਲਣਾ ਪੈਂਦਾ ਗਾ। ਜਿਹੜਾ ਅਰਸਤੂ ਹੈਗਾ, ਜਿਹੜਾ ਇਹਨਾਂ ਨੇ ਕਿਹਾ ਹੋਇਆ, "Man is social animal." ਠੀਕ ਹੈ, ਮਨੁੱਖ ਕੀ ਹੈ, ਇੱਕ ਸਮਾਜਿਕ ਪ੍ਰਾਣੀ ਹੈਗਾ। ਜਿਹੜਾ ਸਮਾਜ ਹੈਗਾ, ਸਮਾਜ ਬਿਨਾਂ ਸਮਾਜ ਜਿਹੜੇ ਮਨੁੱਖ ਦੀ ਉਤਪੱਤੀ ਸਮਾਜ ਨਾਲ ਹੀ ਹੋ ਸਕਦੀ ਹੈਗੀ। ਜੇ ਮਨੁੱਖ ਨਹੀਂ ਹੈਗਾ ਤਾਂ ਸਮਾਜ ਦੀ ਉਤਪੱਤੀ ਸੰਭਵ ਹੀ ਨਹੀਂ ਹੈਗੀ ਗੀ। ਤਾਂ ਟਾਈਪ ਆਫ ਸੋਸ਼ਲਾਈਜੇਸ਼ਨ ਕੀ ਨੇਗੇ, ਜਾਂ ਇਹਦੇ ਲੈਵਲ ਕਹਿ ਸਕਦੇ ਹੈਗੇ। ਤਾਂ ਪ੍ਰਾਇਮਰੀ ਸੋਸ਼ਲਾਈਜੇਸ਼ਨ, ਪ੍ਰਾਇਮਰੀ ਸੋਸ਼ਲਾਈਜੇਸ਼ਨ ਹੈਗਾ ਜਿਹੜਾ ਇਹ ਮੁੱਢਲਾ, ਇਹਨੂੰ ਮੁੱਢਲਾ ਸਮਾਜੀਕਰਨ ਵੀ ਕਹਿ ਦਿੰਦੇ ਹੈਗੇ। ਠੀਕ ਹੈ, ਜਿਹੜਾ ਪ੍ਰਾਇਮਰੀ ਅਵਸਥਾ ਵਿੱਚ ਆਪਾਂ ਦੇਖਦੇ ਹਾਂ ਕਿ ਬੱਚਾ ਜਦੋਂ ਮਤਲਬ ਕਿ ਪ੍ਰੀ ਐਜੂਕੇਸ਼ਨ ਕਹਿੰਦੇ ਹੈਗੇ, ਉਦੋਂ ਇੱਕ ਨਵੇਂ ਸਮਾਜ ਦੇ ਵਿੱਚ ਵਿਚਰਦਾ ਗਾ। ਤਾਂ ਕੀ ਹੈ, ਸ਼ਿਸ਼ੂ ਅਵਸਥਾ start from the infancy period, ਭਾਵ ਕਿ ਸ਼ਿਸ਼ੂ ਅਵਸਥਾ ਦੇ ਵਿੱਚ ਜਾਂਦਾ ਗਾ, ਫੈਮਿਲੀ ਆ ਜਾਂਦਾ, ਫਰੈਂਡ ਆ ਜਾਂਦਾ, ਠੀਕ ਹੈ, ਉਹਦੇ ਬ੍ਰਦਰ ਸਿਸਟਰ ਆ ਜਾਂਦੇ ਨੇ, ਠੀਕ ਹੈ, ਉਹਨੂੰ ਟੇਕ ਕੇਅਰ ਜਿਹੜਾ ਬੰਦਾ ਦੇਖਦਾ, ਜਿਹੜਾ ਛੋਟੇ ਹੁੰਦੇ ਵੀ ਜਿਹੜਾ ਬੰਦਾ ਸਭ ਤੋਂ ਵੱਧ ਕੇਅਰ ਕਰਦਾ ਗਾ, ਤਾਂ ਬੱਚਾ ਸਭ ਤੋਂ ਨੇੜੇ ਕੀ ਆ, ਕੇਅਰ ਕਰਨ ਵਾਲੇ ਦੇ ਨੇੜੇ ਹੀ ਹੁੰਦਾ ਗਾ। ਇਹਦੇ ਵਿੱਚ ਸੋਸ਼ਲ ਨੋਰਮਸ ਕੀ ਆ ਜਾਂਦੇ ਨੇ, ਕਦਰਾਂ ਕੀਮਤਾਂ ਆ ਜਾਂਦੇ ਨੇ, ਠੀਕ ਹੈ, ਲਵ ਆ ਜਾਂਦਾ, ਅਫੈਕਸ਼ਨ ਆ ਜਾਂਦਾ ਗਾ। ਇਸ ਤਰ੍ਹਾਂ ਜਿਹੜਾ ਪ੍ਰਾਇਮਰੀ ਸੋਸ਼ਲਾਈਜੇਸ਼ਨ ਹੈਗਾ, ਕਿਤੇ ਨਾ ਕਿਤੇ ਸਕੂਲ ਦੇ ਵਿੱਚ ਕੀ ਆ, ਹੋ ਜਾਂਦਾ ਗਾ। ਨੈਕਸਟ ਆ ਜਾਂਦਾ ਸੈਕੰਡਰੀ ਸੋਸ਼ਲਾਈਜੇਸ਼ਨ। ਸੈਕੰਡਰੀ ਸੋਸ਼ਲਾਈਜੇਸ਼ਨ ਮਤਲਬ ਕਿ ਜਿਹੜਾ ਸੈਕੰਡਰੀ ਪੱਧਰ 'ਤੇ ਆ ਜਾਂਦਾ ਗਾ। ਇਹਦੇ ਵਿੱਚ ਕੀ ਆ ਜਾਂਦੇ ਨੇ? ਆਪਣੇ ਗੁਆਂਢੀ ਆ ਜਾਂਦੇ ਨੇ, ਸਕੂਲ ਆ ਜਾਂਦੇ ਨੇ, ਪੀਅਰ ਮਤਲਬ ਕਿ ਆਪਣੇ ਸਹਿਪਾਠੀ ਮਿੱਤਰ, ਠੀਕ ਹੈ, ਸੁਸਾਇਟੀ ਆ ਜਾਂਦੀ ਹੈਗੀ ਜੀ, ਜਿਹਦੇ ਵਿੱਚ ਕੀ ਆਪਾਂ ਰਹਿੰਦੇ ਹਾਂ, ਕੋਆਪਰੇਸ਼ਨ, ਸਹਿਯੋਗ ਦਿੰਦੇ ਹੈਗੇ। ਇਸ ਤਰ੍ਹਾਂ ਆਪਾਂ ਨੂੰ ਪੁੱਛਿਆ ਜਾਊਗਾ ਵੀ ਜਿਹੜੇ ਸੈਕੰਡਰੀ ਸੋਸ਼ਲਾਈਜੇਸ਼ਨ ਹੈਗੇ, ਇਹਦੇ ਵਿੱਚ ਕਿਹੜੇ ਕਿਹੜੇ ਸ਼ਾਮਲ ਹਨ? ਠੀਕ ਹੈ, ਆਪਣੇ ਨੇਬਰਹੁੱਡ ਆ ਗਏ, ਆਪਣਾ ਸਕੂਲ ਆ ਗਿਆ, ਆਪਣੇ ਪੀਅਰ ਗਰੁੱਪ ਆ ਗਏ, ਆਪਣੀ ਸੁਸਾਇਟੀ ਆ ਗਈ। ਅਤੇ ਥਰਡ ਨੰਬਰ 'ਤੇ ਹੈਗਾ ਆਪਣਾ ਅਡਲਟ ਸੋਸ਼ਲਾਈਜੇਸ਼ਨ। ਅਡਲਟ ਦੇ ਵਿੱਚ ਕੀ ਆ ਜਾਂਦਾ ਹੈਗਾ? ਬੱਚੇ ਨੂੰ ਇੱਦਾਂ ਲੱਗਦਾ ਹੈਗਾ ਵੀ ਮੈਨੂੰ ਕੀ ਆ, ਆਪਦੀ ਮੰਮੀ ਡੈਡੀ ਨੂੰ ਦੱਸਣ ਦੀ ਕੁਛ ਲੋੜ ਨਹੀਂ, ਸਾਰੀਆਂ ਚੀਜ਼ਾਂ ਮੈਨੂੰ ਪਤਾ ਨੇ। ਤਾਂ ਇਹ ਬਾਲਗ ਸਮਾਜੀਕਰਨ ਹੈਗਾ, ਠੀਕ ਹੈ।
ਮਤਲਬ ਕਿ ਸਟੂਡੈਂਟ ਕਾਲਜ ਆ ਗਿਆ, ਠੀਕ ਹੈ। ਕਾਲਜ ਦੇ ਵਿੱਚ ਸਟੂਡੈਂਟ ਜਾਂਦਾ ਗਾ, ਠੀਕ ਹੈ, ਕਿ ਅਡਲਟ ਹੋ ਜਾਂਦਾ, ਜੋਬ ਹੋ ਗਈ, ਮੈਰਿਜ ਹੋ ਗਈ, ਠੀਕ ਹੈ। ਇਹ ਅਡਲਟ ਸੋਸ਼ਲਾਈਜੇਸ਼ਨ ਆਪਦਾ ਸਮਾਜੀਕਰਨ ਹੋ ਰਿਹਾ ਹੈਗਾ, ਠੀਕ ਹੈ। ਨੈਕਸਟ ਨੰਬਰ 'ਤੇ ਜਿਹੜਾ ਆਪਣਾ ਚੌਥੇ ਨੰਬਰ ਦਾ ਇੰਪੋਰਟੈਂਟ ਹੈਗਾ, ਉਹ ਐਂਟੀਸਪੇਟਰੀ ਸੋਸ਼ਲਾਈਜੇਸ਼ਨ ਹੈਗਾ, ਪੂਰਬ ਅਨੁਮਾਨ ਸਮਾਜੀਕਰਨ, ਠੀਕ ਹੈ। ਇਹਦੇ ਵਿੱਚ ਕੀ ਬੱਚੇ ਦਾ ਆਪਾਂ ਗੈਸ ਲਾ ਲੈਂਦੇ ਵੀ ਭਵਿੱਖ ਵਿੱਚ ਆਪਾਂ ਕਹਿ ਦਿੰਦੇ ਵੀ ਬੱਚਾ ਵੱਡਾ ਹੋ ਕੇ ਡਾਕਟਰ ਬਣੂਗਾ, ਤਾਂ ਆਪਾਂ ਕੀ ਕੀਤਾ ਹੈ? ਐਂਟੀਸਪੇਟਰੀ ਸੋਸ਼ਲਾਈਜੇਸ਼ਨ ਕਰ ਰਹੇ ਹੈਗੇ। ਆਪਾਂ ਕੀ ਹੈ, ਭਵਿੱਖ ਵਿੱਚ ਵਾਪਰਨ ਵਾਲੀ ਕਿਰਿਆ ਲਈ ਤਿਆਰੀ। ਆਪਾਂ ਬੱਚੇ ਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਕੀ ਬਣੋਗੇ? ਡਾਕਟਰ ਬਣੋਗੇ, ਟੀਚਰ ਬਣੋਗੇ। ਜਿਸ ਰਾਹੀਂ ਮਨੁੱਖ ਕਿਸੇ ਸਮੂਹ ਦਾ ਸੱਭਿਆਚਾਰ ਸਿੱਖਦਾ ਹੈ। ਜਿੰਨੀ ਜਲਦੀ ਉਹ ਸਿੱਖਦਾ ਹੈ, ਸਮੂਹ ਦੇ ਵਿਸ਼ਵਾਸ ਦੇ ਵਿੱਚ ਉਹਦੀਆਂ ਕਦਰਾਂ ਕੀਮਤਾਂ ਆ ਜਾਂਦੀਆਂ ਨੇ, ਰੂਲ ਰੈਗੂਲੇਸ਼ਨ ਆ ਜਾਂਦੀ ਹੈ, ਜਿਸ ਦਾ ਉਹ ਮੈਂਬਰ ਬਣਨਾ ਚਾਹੁੰਦਾ ਗਾ, ਉਨੀ ਹੀ ਜਲਦੀ ਉਹ ਸਿੱਖ ਜਾਂਦਾ ਗਾ, ਠੀਕ ਹੈ। ਮਤਲਬ ਕਿ ਆਪਾਂ ਦੇਖਦੇ ਹੈਗੇ ਵੀ ਮਤਲਬ ਕਿ ਬੱਚੇ ਦਾ ਆਪਾਂ ਅਨੁਮਾਨ ਲਾ ਲੈਂਦੇ ਹਾਂ ਉਹਦੀ ਮੈਮਰੀ ਤੋਂ, ਜਾਂ ਆਪਾਂ ਦੇਖ ਲੈਂਦੇ ਵੀ ਬੱਚੇ ਦੇ ਵੀ ਜਿਹੜਾ ਇੰਟਰਸਟ ਆ ਕਿਸ ਚੀਜ਼ ਵਿੱਚ ਹੈਗਾ। ਪੂਰਬ ਅਨੁਮਾਨਿਤ ਆਪਾਂ ਨੂੰ ਅਨੁਮਾਨ ਹੋ ਜਾਂਦਾ ਵੀ ਬੱਚੇ ਨੇ ਕੀ ਬਣਨਾ ਗਾ, ਠੀਕ ਹੈ। ਪ੍ਰੀ ਪਲਾਨ ਹੁੰਦੀ ਹੈ ਸਾਰੀ ਚੀਜ਼। ਅੱਗੇ ਆ ਗਿਆ ਰੀਸੋਸ਼ਲਾਈਜੇਸ਼ਨ, ਦੁਬਾਰਾ ਸਮਾਜੀਕਰਨ ਹੋਣਾ। ਦੁਬਾਰਾ ਸਮਾਜੀਕਰਨ ਕਿਵੇਂ ਹੁੰਦਾ ਗਾ? ਜਿਹੜਾ ਜੀਵਨ ਦੇ ਵਿੱਚ ਕੀ ਪਰਿਵਰਤਨ ਆਉਂਦੇ ਰਹਿੰਦੇ ਹਨ। ਜਦੋਂ ਅਸੀਂ ਇੱਕ ਪ੍ਰਕਾਰ ਦਾ ਕਲਚਰ ਛੱਡ ਕੇ ਦੂਜੇ ਪ੍ਰਕਾਰ ਦੇ ਕਲਚਰ ਦੇ ਵਿੱਚ ਜਾਂਦੇ ਹਾਂ, ਤਾਂ ਇਹਨੂੰ ਪੂਰਨ ਸਮਾਜੀਕਰਨ ਕਹਿੰਦੇ ਹੈਗੇ। ਜਿਵੇਂ ਅਸੀਂ ਦੇਖਦੇ ਹਾਂ ਕਿਸੇ ਪਿੰਡ ਦੇ ਵਿੱਚ ਰਹਿ ਰਹੇ ਸੀਗੇ, ਠੀਕ ਹੈ, ਉਸ ਤੋਂ ਬਾਅਦ ਆਪਾਂ ਸ਼ਹਿਰ ਦੇ ਵਿੱਚ ਘਰ ਲੈ ਲਿਆ, ਠੀਕ ਹੈ। ਤਾਂ ਆਪਣਾ ਕੀ ਆ, ਆਪਾਂ ਦੇਖਦੇ ਹਾਂ ਵੀ ਆਪਾਂ ਪਿੰਡ ਵਾਲੇ ਜਿਹੜੇ ਸਮਾਜ ਦੇ ਵਿੱਚ ਰਹਿ ਕੇ ਆਏ ਹਾਂ, ਠੀਕ ਹੈ, ਉੱਥੋਂ ਲੋਕਾਂ ਦਾ ਕਲਚਰ ਕਿੱਦਾਂ ਦਾ ਸੀ। ਜਦੋਂ ਆਪਾਂ ਸ਼ਹਿਰ ਦੇ ਵਿੱਚ ਆ ਜਾਂਦੇ ਤਾਂ ਆਪਣੀ ਰਹਿਣੀ ਸਹਿਣੀ, ਖਾਣ ਪੀਣ, ਆਪਣੀ ਸਾਰੀ ਚੀਜ਼ ਦਾ ਕੀ ਪੈ ਜਾਂਦਾ? ਫਰਕ ਪੈ ਜਾਂਦਾ। ਤਾਂ ਆਪਾਂ ਕੀ ਕੀਤਾ ਗਾ? ਦੁਬਾਰਾ ਸਮਾਜੀਕਰਨ ਨੂੰ ਅਪਣਾਇਆ ਗਾ, ਤਾਂ ਇਹਨੂੰ ਕਹਿੰਦੇ ਹਾਂ ਪੂਰਨ ਸਮਾਜਿਕ ਕਰਨ, ਠੀਕ ਹੈ। ਇੰਪੋਰਟੈਂਸ ਕੀ ਹੈ ਸੋਸ਼ਲਾਈਜੇਸ਼ਨ the? It is continue process. ਜਿਹੜੀ ਸਮਾਜੀਕਰਨ ਆ, ਉਹ ਕਦੇ ਵੀ ਨਹੀਂ ਰੁਕਦਾ ਹੈਗਾ, ਕੰਟੀਨਿਊ ਚੱਲਦਾ ਰਹਿੰਦਾ ਗਾ। ਪ੍ਰੋਸੈਸ ਆਫ ਰੀਸੋਸ਼ਲਾਈਜੇਸ਼ਨ ਆਪਣਾ ਕੀ ਹੋ ਜਾਂਦਾ ਗਾ? ਪੂਰਨ ਸਮਾਜੀਕਰਨ ਵੀ ਹੋ ਜਾਂਦਾ। ਜਦੋਂ ਆਪਾਂ ਕੀ ਇੱਕ ਕਲਚਰ ਨੂੰ ਛੱਡ ਕੇ ਦੂਜੇ ਕਲਚਰ ਨੂੰ ਅਪਣਾਉਂਦੇ ਹੈਗੇ, ਠੀਕ ਹੈ, ਇੱਕ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ ਵਿੱਚ ਜਾਂਦੇ ਹਾਂ, ਤਾਂ ਓਬਵੀਅਸਲੀ ਕੀ ਹੈ, ਜਿਹੜਾ ਆਪਣਾ ਸਮਾਜ ਦੇ ਵਿੱਚ ਰੂਲ ਰੈਗੂਲੇਸ਼ਨ ਕੀ ਹੈ, ਚੇਂਜ ਹੁੰਦੀਆਂ ਹਨ। ਜਿਵੇਂ ਪਿੰਡਾਂ ਅਤੇ ਸ਼ਹਿਰਾਂ ਦਾ ਮਾਹੌਲ ਕੀ ਹੈ, ਉੱਥੇ ਕੀ ਹੈ, ਫਰਕ ਹੁੰਦਾ ਗਾ। ਹੁਣ ਇਹਦੇ ਵਿੱਚੋਂ ਇਹ ਵਾਲਾ ਇੰਪੋਰਟੈਂਟ ਆ ਵੀ ਐਕਟਿਵ ਵੇ ਕਿਹੜੇ ਨੇਗੇ। ਉਹਦੇ ਵਿੱਚ ਫੈਮਿਲੀ ਆ ਜਾਂਦੀ ਆਪਣੀ, ਸਕੂਲ ਆ ਜਾਂਦਾ, ਪੀਅਰ ਗਰੁੱਪ ਆ ਜਾਂਦੇ ਨੇ। ਇਹ ਹਮੇਸ਼ਾ ਐਕਟਿਵ ਰਹਿੰਦੇ ਨੇਗੇ, ਠੀਕ ਹੈ, ਕਿਉਂਕਿ ਬੱਚਾ ਕੀ ਇਹਨਾਂ ਦੇ ਵਿੱਚ ਗੁਜ਼ਰਦਾ ਗਾ। ਪੈਸਿਵ ਦੇ ਵਿੱਚ ਕੀ ਆ ਜਾਂਦਾ? ਲਾਇਬ੍ਰੇਰੀ, ਹੋਸਪਿਟਲ, ਠੀਕ ਹੈ। ਥਰਡ ਨੰਬਰ 'ਤੇ ਕੀ ਹੈਗਾ? ਟਰਾਂਸਮਿਸ਼ਨ ਆਫ the culture, ਠੀਕ ਹੈ, ਟਰਾਂਸਫਰ ਹੋਣਾ ਇੱਕ ਕਲਚਰ ਤੋਂ ਦੂਜੇ ਕਲਚਰ ਦੇ ਵਿੱਚ। It is the calculate basic discipline, ਠੀਕ ਹੈ। ਆਪਾਂ ਕੀ ਕਰਦੇ ਹੈਗੇ, ਬੱਚੇ ਦਾ ਡਿਸਿਪਲਿਨ ਵੀ ਦੇਖਦੇ ਹਾਂ ਵੀ ਹਾਂ, ਬੱਚੇ ਨੂੰ ਕੀ ਆ ਵੀ ਕਦਰਾਂ ਕੀਮਤਾਂ ਜਾਂ ਆਪਾਂ ਕੀ ਵੀ ਬੱਚੇ ਨੂੰ ਹੈਗੀ ਆ ਵੀ ਡਿਸਿਪਲਿਨ ਫੋਲੋ ਕਰ ਰਿਹਾ ਹੈਗਾ। Socialization take place ਇਹ ਫਾਰਮਲ ਵੀ ਹੁੰਦਾ ਗਾ ਅਤੇ ਇਨਫਾਰਮਲ ਵੀ ਹੁੰਦਾ ਗਾ। ਜਿਹੜਾ ਫਾਰਮਲ ਹੈਗਾ, ਬੱਚਾ ਕੀ ਇੱਕ ਰੂਲ ਰੈਗੂਲੇਸ਼ਨ ਦੇ ਵਿੱਚ ਫੋਲੋ ਕਰੇਗਾ, ਤਾਂ ਫਾਰਮਲ ਦੇ ਵਿੱਚ ਸਕੂਲ, ਕਾਲਜ ਆ ਜਾਂਦੀ ਹੈਗੀ, ਠੀਕ ਹੈ। ਅਤੇ ਨਾਨ ਫਾਰਮਲ ਦੇ ਵਿੱਚ ਕੀ ਆ ਜਾਂਦਾ? ਗੈਰ ਰਸਮੀ ਦੇ ਵਿੱਚ ਫੈਮਿਲੀ ਆ ਜਾਂਦੀ, ਜਿੱਥੇ ਉਹਨੂੰ ਕੋਈ ਰੂਲ ਨਹੀਂ ਹੁੰਦੇ ਹੈਗੇ ਵੀ ਉਹਨੂੰ ਫੋਲੋ ਕਰਨਾ ਗਾ। ਜਿਹੜੇ ਇਹਦੇ ਏਜੰਟਸ ਨੇਗੇ, ਏਜੰਸੀਸ ਆਫ the socialisation, ਇਹਨੂੰ ਦੋ ਪ੍ਰਕਾਰ ਦੇ ਵਿੱਚ ਵੰਡਿਆ ਗਿਆ, ਐਕਟਿਵ ਅਤੇ ਪੈਸਿਵ। ਐਕਟਿਵ ਉਹ ਹੁੰਦੀ ਹੈ ਜਿੱਥੇ ਕਿ ਬੱਚਾ ਕੀ ਹੈ, ਐਕਟਿਵ ਰਹਿੰਦਾ, ਭਾਵ ਕਿ ਬੱਚੇ ਨੂੰ ਲੱਗਦਾ ਵੀ ਜੇ ਮੈਂ ਅੱਜ ਹੋਮਵਰਕ ਨਾ ਕੀਤਾ ਤਾਂ ਟੀਚਰ ਕੀ ਹੈ, ਮੈਨੂੰ ਮਾਰੂਗੀ, ਠੀਕ ਹੈ। ਉੱਥੇ ਕੀ ਹੈ, ਅਸੀਂ ਸਿੱਖਣ ਵੀ ਸਿੱਖ ਵੀ ਰਹੇ ਹੁੰਦੇ ਹਾਂ ਐਕਟਿਵ ਦੇ ਵਿੱਚ ਅਤੇ ਸਿਖਾ ਵੀ ਰਹੇ ਹੁੰਦੇ ਹੈਗੇ, ਠੀਕ ਹੈ। ਤਾਂ ਐਕਟਿਵ ਦੇ ਵਿੱਚ ਕੀ ਆ ਜਾਂਦੇ? ਸਾਡੀ ਫੈਮਿਲੀ ਆ ਜਾਂਦੀ ਹੈ, ਸਾਡੇ ਪੀਅਰ ਗਰੁੱਪ ਆ ਜਾਂਦੇ ਨੇਗੇ, ਸਾਡਾ ਕੀ ਆ ਜਾਂਦਾ ਹੈਗਾ, ਸੁਸਾਇਟੀ ਆ ਜਾਂਦੀ ਹੈ, ਸਾਡੇ ਨੇਬਰਸ ਆ ਜਾਂਦੇ ਨੇ, ਕੋਈ ਇੰਸਟੀਟਿਊਸ਼ਨ ਦੇ ਵਿੱਚ ਜਿੱਥੇ ਕਿ ਅਸੀਂ ਐਕਟਿਵ ਰੂਪ ਦੇ ਵਿੱਚ ਸਿੱਖਦੇ ਹੈਗੇ। ਪੈਸਿਵ ਕਿਹੜਾ ਹੁੰਦਾ ਗਾ? ਪੈਸਿਵ ਉਹ ਹੁੰਦਾ ਗਾ ਜਿੱਥੇ ਕੀ ਹੈ, ਕੋਈ ਅਸੀਂ ਰੂਲ, ਜਿਹੜਾ ਕੋਈ ਰੂਲ ਹੁੰਦਾ ਗਾ, ਉਹ ਪਲੇ ਤਾਂ ਕਰਦੇ ਹੈਗੇ, ਠੀਕ ਹੈ, ਪਰ ਐਕਟਿਵ ਨਹੀਂ ਹੁੰਦੇ। ਰੂਲ ਫੋਲੋ ਜ਼ਰੂਰ ਕਰਦੇ ਹਾਂ ਪਰ ਅਸੀਂ ਐਕਟਿਵ ਨਹੀਂ ਹੁੰਦੇ, ਅਸੀਂ ਸਿਖਾ ਨਹੀਂ ਸਕਦੇ, ਠੀਕ ਹੈ, ਪਰ ਕੋਈ ਬਦਲਾਅ ਲਿਆ ਸਕਦੇ ਹਾਂ। ਐਕਟਿਵ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ? ਸਿਖਾ ਰਹੇ ਹੁੰਦੇ ਹੈਗੇ। ਪੈਸਿਵ ਦੇ ਵਿੱਚ ਆਪਾਂ ਰੂਲ ਤਾਂ ਕਹਿ ਦਿੰਦੇ ਹਾਂ, ਪਰ ਫੋਲੋ ਨਾ ਕਰਨਾ ਅਗਲੇ ਦੀ ਇੱਛਾ ਹੁੰਦੀ ਹੈਗੀ। ਤਾਂ ਇਹਦੇ ਵਿੱਚ ਕੀ ਸਿਖਾ ਨਹੀਂ ਸਕਦੇ। ਜਿਵੇਂ ਬੁੱਕਸ ਆ ਗਈਆਂ, ਠੀਕ ਹੈ, ਪ੍ਰਿੰਟ ਮੀਡੀਆ ਆ ਗਿਆ, ਨਿਊਜ਼ਪੇਪਰ ਆ ਗਿਆ, ਲਾਇਬ੍ਰੇਰੀ ਆ ਗਿਆ, ਟੀਵੀ ਆ ਗਿਆ, ਰੇਡੀਓ ਆ ਗਿਆ। ਤਾਂ ਐਕਟਿਵ ਦੇ ਵਿੱਚ ਤੁਸੀਂ ਨੋਟ ਕਰ ਸਕਦੇ ਹੋ, ਫੈਮਿਲੀ ਆ ਜੂ, ਪੀਅਰ ਗਰੁੱਪ ਆ ਜੂ, ਸਕੂਲ ਆ ਜੂ, ਸੁਸਾਇਟੀ ਆ ਜੂ, ਨੇਬਰਸ ਆ ਜਾਣਗੇ, ਇੰਸਟੀਟਿਊਸ਼ਨ ਆ ਜੂ। ਅਤੇ ਜਿਹੜਾ ਪੈਸਿਵ ਇਹਦੇ ਵਿੱਚ ਬੁੱਕਸ ਆ ਜਾਣਗੀਆਂ, ਪ੍ਰਿੰਟ ਮੀਡੀਆ ਆ ਜੂਗਾ, ਨਿਊਜ਼ਪੇਪਰ ਆ ਜੂਗਾ, ਮੈਗਜ਼ੀਨ ਆ ਜੂਗਾ, ਲਾਇਬ੍ਰੇਰੀ, ਟੀਵੀ, ਠੀਕ ਹੈ, ਰੇਡੀਓ ਆਦਿ। ਜਿਹੜੀ ਸੋਸ਼ਲਾਈਜੇਸ਼ਨ ਹੈਗੀ, ਜਿਹੜਾ ਸਮਾਜੀਕਰਨ ਹੈਗਾ, ਇਹਦੀਆਂ ਐਕਟਿਵ ਏਜੰਸੀਸ ਕਿਹੜੀਆਂ ਨੇਗੀਆਂ? ਬੱਚਾ ਕਿਵੇਂ ਐਕਟਿਵ ਰਹਿੰਦਾ ਗਾ? ਤਾਂ ਬੱਚੇ ਦਾ ਕੀ ਹੈ, ਕਰੈਕਟਰ ਡਿਵੈਲਪਮੈਂਟ ਹੁੰਦਾ, ਕਿਤੇ ਨਾ ਕਿਤੇ ਪਰਸਨੈਲਿਟੀ ਡਿਵੈਲਪ ਹੋਊਗੀ। ਬੱਚਾ ਇੱਕ ਕਲਚਰ ਤੋਂ ਨਿਕਲ ਕੇ ਜਦੋਂ ਦੂਜੇ ਕਲਚਰ ਦੇ ਵਿੱਚ ਜਾਂਦਾ, ਬੱਚਾ ਘਰ ਤੋਂ ਜਦੋਂ ਸਕੂਲ ਦੇ ਵਿੱਚ ਜਾਂਦਾ ਗਾ, ਤਾਂ ਨਵਾਂ ਮਾਹੌਲ, ਬੱਚੇ ਦੀ ਪਰਸਨੈਲਿਟੀ, ਬੱਚੇ ਦੀ ਯੂਨੀਫਾਰਮ ਲਾ ਲਓ। ਇੱਕ ਬੱਚੇ ਦੀ ਐਗਜ਼ਾਮਪਲ, ਜਿੰਨੀ ਜ਼ਿਆਦਾ ਆਪਾਂ ਐਗਜ਼ਾਮਪਲ ਲੈ ਕੇ ਕਰਾਂਗੇ, ਉਨੀ ਹੀ ਜਲਦੀ ਆਪਾਂ ਆਪਣੇ ਜਿਹੜੇ ਜ਼ਿੰਦਗੀ ਦੀਆਂ ਅਸਲ ਐਗਜ਼ਾਮਪਲਾਂ ਨਾਲ ਇਹਨੂੰ ਜੋੜ ਕੇ ਪੜ੍ਹਦੇ ਹਾਂ। ਤਾਂ ਜਿਹੜੇ ਸਮਾਜਿਕ ਜਿਹੜਾ ਮਨੋਵਿਗਿਆਨ ਹੈ, ਇਹਨੂੰ ਅੱਛੇ ਤਰੀਕੇ ਨਾਲ ਕੀ ਸਮਝਣਾ ਜ਼ਰੂਰੀ ਹੈਗਾ। ਤਾਂ ਪੇਪਰ ਦੇ ਵਿੱਚ ਕੀ ਆ, 30 ਨੰਬਰ ਦੀ ਜਿਹੜੀ ਆਪਾਂ ਨੂੰ ਇਹ ਵਾਲਾ ਜਿਹੜਾ ਟਾਪਿਕ ਹੈਗਾ, 30 ਨੰਬਰ ਦੇ ਆਪਾਂ ਨੂੰ CDP ਪੁੱਛੀ ਜਾਂਦੀ ਹੈ, ਤਾਂ ਆਪਾਂ ਅੱਛੇ ਤਰੀਕੇ ਨਾਲ ਇਹਨੂੰ ਕਰ ਸਕਦੇ ਹਾਂ। Development of the civics sense, ਨਾਗਰਿਕਤਾ ਦਾ ਵਿਕਾਸ ਕਰਦੀ ਹੈ ਇਹ। Culture development to preservation of the culture, ਸੱਭਿਆਚਾਰ ਦਾ ਵਿਕਾਸ ਕਰਦੀ ਹੈ। ਮੋਰਲ ਡਿਵੈਲਪਮੈਂਟ, ਭਾਵ ਕਿ ਸਾਡੇ ਵਿੱਚ ਨੈਤਿਕ ਕਦਰਾਂ ਕੀਮਤਾਂ ਪਤਾ ਕਰਦੀ ਹੈ। ਕੋਆਪਰੇਸ਼ਨ ਕੀ ਹੁੰਦਾ? ਸਹਿਯੋਗ। ਟਰਾਂਸਮਿਸ਼ਨ ਨੌਲੇਜ ਕੀ ਹੁੰਦੀ ਹੈ? ਗਿਆਨ ਦਾ ਸੰਚਾਰ। Development of the self identity, ਸਾਡੀ ਖੁਦ ਦੀ ਇੱਕ ਪਹਿਚਾਣ ਹੋ ਜਾਂਦੀ ਹੈ। ਫੈਕਟਰ ਕੀ ਨੇ ਇਹਦੇ? ਫੈਮਿਲੀ, ਰੋਲ ਆਫ ਕਲਚਰ ਆ ਜਾਂਦਾ, ਸਕੂਲ ਆ ਜਾਂਦਾ, ਬੁੱਕ ਆ ਜਾਂਦੀ ਹੈਗੀ, ਇਮੈਜੀਨੇਸ਼ਨ ਭਾਵ ਕਿ ਸੋਚਣਾ, ਨੇਬਰਹੁੱਡ ਆ ਜਾਂਦੇ ਨੇ, ਠੀਕ ਹੈ, ਲੈਂਗੁਏਜ ਆ ਗਈ ਸਾਡੀ, ਸੋਸ਼ਲ ਇੰਟਰੈਕਸ਼ਨ ਆ ਗਈ। ਐਂਟੀਸਪੇਟਰੀ ਦੇ ਵਿੱਚ ਤੁਸੀਂ ਸਮਝਦੇ ਹੋ ਕਿਸੇ ਖਾਸ ਉਹਦੇ ਉਦੇਸ਼ ਲਈ ਕੀ ਆ ਕਰ ਰਹੇ ਹਾਂ ਆਪਾਂ। ਰੀਸੋਸ਼ਲਾਈਜੇਸ਼ਨ, ਆਪਾਂ ਕੀ ਆ, ਦੁਬਾਰਾ ਤੋਂ ਸਮਾਜੀਕਰਨ ਕਰ ਰਹੇ ਹਾਂ, ਭਾਵ ਕਿ ਪਿੰਡ ਤੋਂ ਸ਼ਹਿਰ ਵੱਲ ਜਾਣਾ ਕੀ ਸਾਡਾ ਰੀਸੋਸ਼ਲਾਈਜੇਸ਼ਨ ਆ ਗਿਆ। ਨੈਕਸਟ ਆ ਜਾਂਦਾ ਬੈਕਵਰਡ ਤੇ ਰਿਜ਼ਰਵ ਸੋਸ਼ਲਾਈਜੇਸ਼ਨ। ਨਵੀਂ ਪੀੜ੍ਹੀ ਆਪਣੇ ਆਉਣ ਵਾਲੇ ਮਾਪਿਆਂ ਨੂੰ ਕੀ ਹੈ, ਨਵੀਂ ਨਵੀਂ ਟੈਕਨੀਕਸ ਨਾਲ ਸਿਖਾਉਂਦੀ ਹੈ ਵੀ ਤੁਸੀਂ ਐਵੇਂ ਐਵੇਂ ਕਰੋ, ਕਿ ਨਵੀਆਂ ਨਵੀਆਂ ਤਕਨੀਕਾਂ ਵਰਤੀਆਂ ਜਾਂਦੀਆਂ ਹਨ।
ਤਾਂ ਇਸ ਤਰ੍ਹਾਂ ਜਿਹੜਾ ਸਮਾਜੀਕਰਨ ਦੇ ਵਿੱਚੋਂ ਆਪਾਂ ਨੂੰ ਐਕਟਿਵ ਤੇ ਪੈਸਿਵ ਏਜੰਸੀਆਂ, ਠੀਕ ਹੈ, ਐਂਟੀਸਪੇਟਰੀ ਸੋਸ਼ਲਾਈਜੇਸ਼ਨ ਵਾਲਾ ਕੁਐਸਚਨ ਵੀ ਆ ਸਕਦਾ ਤੇ ਰੀਸੋਸ਼ਲਾਈਜੇਸ਼ਨ ਵਾਲਾ ਵੀ ਆ ਸਕਦਾ ਹੈਗਾ। ਤਾਂ ਜਿਹੜਾ ਇਹ ਮਤਲਬ ਕਿ ਸੋਸ਼ਲਾਈਜੇਸ਼ਨ ਵਾਲਾ ਟੌਪਿਕ ਹੈ, ਇਹ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਆਪਾਂ ਐਰਿਕਸਨ ਦੀ ਜਿਹੜੀ ਥਿਊਰੀ ਹੈਗੀ, ਉਹ ਫੁੱਲ ਥਿਊਰੀ ਆਪਾਂ ਕਰਾਂਗੇ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਤੇ ਇਸ ਨਾਲ ਕੀ ਹੈ, ਟੌਪਿਕ ਵਾਈਜ਼ ਜਿਹੜੇ MCQ ਨੇ ਉਹ ਵੀ ਕਰਵਾਏ ਜਾਣਗੇ। Thank you.
ਆ ਗਈ।